ਵਾਹਿਗੁਰੂ ਸਾਹਿਬ ਜੀਓ। ਸਵਈਏ ਮਹੱਲੇ ਚੌਥੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਕ ਮਨ ਪੁਰਖ ਨਿਰੰਜਨ ਧਿਆਵੋ, ਇਕ ਮਨ ਪੁਰਖ ਨਿਰੰਜਨ ਧਿਆਵੋ। ਗੁਰ ਪ੍ਰਸਾਦ ਹਰ ਗੁਣ ਸਦ ਗਾਵੋ। ਗੁਣ ਗਾਵਤ ਮਨ ਹੋਏ ਵਿਗਾਸਾ, ਸਤਿਗੁਰ ਪੂਰ ਜਨ ਹੈ ਕੀ ਆਸਾ। ਸਤਿਗੁਰ ਸੇਵ ਪਰਮ ਪਦ ਪਾਇਓ, ਅਵਨਾਸੀ ਅਵਗਤ ਧਿਆਇਓ। ਤਿਸ ਭੇਟੇ ਦਾਰਿਦਰ ਨਾ ਚੰਪੈ, ਕਲ ਸਹਾਰ ਤਾਸ ਗੁਣ ਜੰਪੈ। ਜੰਪ ਗੁਣ ਬਿਮਲ ਸੁਜਨ ਜਨ ਕੇਰੇ, ਅਮੇਯ ਨਾਮ ਜਾ ਕੋ ਫੁਰਿਆ। ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ, ਨਾਮ ਨਿਰੰਜਨ ਉਰ ਧਰਿਆ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ, ਚਾਹਕ ਤਤ ਸਮਤ ਸਰੇ। ਕਬ ਕਲ ਠੱਕਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ, ਚਾਹਕ ਤਤ ਸਮਤ ਸਰੇ। ਕਬ ਕਲ ਠੱਕਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਈਏ ਮਹੱਲੇ ਚੌਥੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਕ ਮਨ ਪੁਰਖ ਧਿਆਏ ਵਰਦਾ, ਇਕ ਮਨ ਪੁਰਖ ਨਿਰੰਜਨ ਧਿਆਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪਾਂ ਗੁਰੂ ਕਲਗੀਧਰ ਦੇ ਦਰਬਾਰ ਵਿੱਚ 300 ਸਾਲਾ ਵਰ੍ਹੇਗੰਢ ਪ੍ਰੇਮ ਦੇ ਨਾਲ ਸੰਗਤਾਂ ਨੂੰ ਮਨਾਈ ਹੈ, ਬੜੇ ਭਾਰੀ ਉਤਸ਼ਾਹ ਨਾਲ। ਸੰਤ ਮਹਾਂਪੁਰਖਾਂ ਦੀ, ਸੰਤ ਬਾਬਾ ਮਹਾਂਪੁਰਖ ਭਜਨ ਦਾ ਸਰੂਪ, ਬ੍ਰਹਮ ਗਿਆਨ ਵਿੱਚ ਪਰਪੱਕ, ਭਾਵ ਭਗਤੀ ਵਿੱਚ ਰੰਗੇ ਹੋਏ ਜੀਆਂ ਨੂੰ ਜੀ ਦਾਨ ਦੇਣ ਵਾਲੇ ਮਹਾਂਪੁਰਖਾਂ ਦਾ ਸਾਧ ਸੰਗਤ ਜੀ ਬਰਸੀ ਦਾ ਦਿਹਾੜਾ 26 ਮਾਘ ਵਾਲੇ ਦਿਨ ਸੰਗਤਾਂ ਇਕੱਤਰ ਹੋ ਕੇ ਮਨਾਉਣ ਵਾਸਤੇ ਆ ਰਹੀਆਂ ਹਨ, ਜਿਸ ਵਿੱਚ ਬੜੇ ਬੜੇ ਗੁਣੀ ਗਿਆਨੀ ਪਾਰਸ ਜੀ, ਮਸਕੀਨ ਜੀ ਅਤੇ ਰਾਗੀ ਧਰਮ ਸਿੰਘ ਜੀ ਇਹਨੂੰ ਆਦ ਲੈ ਕੇ ਗੁਰਮੁਖ ਦਰਸ਼ਨ ਦੇਣਗੇ ਤੇ ਸੰਗਤਾਂ ਨੂੰ Kirtan ਅਤੇ ਪ੍ਰਚਾਰ ਦੁਆਰਾ ਨਿਹਾਲ ਕਰਨਗੇ, ਸੰਗਤਾਂ ਲਾਭ ਉਠਾਓਗੇ ਆਪ। ਸੋ ਸਾਧ ਸੰਗਤ ਜੀ, ਹੁਣ ਸਤਿਗੁਰੂ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਦੇ ਪਰਮ ਪਵਿੱਤਰ ਜੋ ਸਵਈਏ ਹਨ ਉਹ ਆਰੰਭ ਹੁੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਿੱਛੇ ਗੁਰੂ ਮਹਾਰਾਜ ਸਾਹਿਬ ਜੀ ਦੇ ਸਵਈਏ ਜਿਹੜੇ ਹਨ 10 ਪਹਿਲੇ ਪਾਤਸ਼ਾਹ ਦੇ ਆਏ ਹੈ ਅਤੇ 10 ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਆਏ ਹਨ ਅਤੇ 22 ਸਵਈਏ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੇ ਆਏ ਹਨ। ਇਸ ਪ੍ਰਕਾਰ ਸਾਧ ਸੰਗਤ ਜੀ 20 ਪਹਿਲੇ ਸਤਿਗੁਰਾਂ ਦੇ ਹਨ, ਇਹ ਸਾਰੇ 62 ਸਵਈਏ ਇੱਥੋਂ ਤੱਕ ਹੋ ਚੁੱਕੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਤਿੰਨਾਂ ਗੁਰਾਂ ਦੇ ਸਵਈਏ ਕਹਿ ਕੇ ਹੁਣ ਚੌਥੇ ਪਾਤਸ਼ਾਹ ਦੇ ਸਵਈਏ ਆਰੰਭ ਹੁੰਦੇ ਹਨ। ਇੱਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਇਕ ਮਨ ਪੁਰਖ ਨਿਰੰਜਨ ਧਿਆਵੋ।
ਕੱਲ ਭੱਟ ਜੀ ਗੁਰੂ ਸਾਹਿਬ ਦੇ ਸਵਈਆਂ ਦੇ ਤਾਈਂ ਚੌਥੇ ਪਾਤਸ਼ਾਹ ਦੇ ਆਰੰਭ ਕਰਦੇ ਹੋਏ ਉਹ ਕਹਿੰਦੇ ਹਨ, ਹੇ ਭੱਟੋ, ਇੱਕ ਮਨ ਹੋ ਕੇ ਜੋ ਪੂਰਨ ਪਰਮੇਸ਼ਰ ਆ ਸਾਰਿਆਂ ਥਾਵਾਂ 'ਚ ਤੂੰ ਆਦਿਕ ਨਰਕਾਂ 'ਚੋਂ ਰੱਖਿਆ ਕਰਨ ਵਾਲਾ ਹੈ, ਨਿਰੰਜਨ ਮਾਇਆ ਰੂਪੀ ਕਾਲਖ ਤੋਂ ਰਹਿਤ ਹੈ, ਸੁੱਧ ਸਰੂਪ ਹੈ, ਉਸ ਨੂੰ ਧਿਆਉਣਾ ਕਰੋ ਆਪਾਂ ਸਾਰੇ ਮਿਲ ਕੇ।
ਗੁਰ ਪ੍ਰਸਾਦ ਹਰ ਗੁਣ ਸਦ ਗਾਵ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਸਦਾ ਹਮੇਸ਼ਾ ਗਾਉਣਾ ਕਰੀਏ।
ਗੁਣ ਗਾਵਤ ਮਨ ਹੋਏ ਬਿਗਾਸਾ।
ਹੇ ਮਹਾਰਾਜ, ਗੁਣਾਂ ਦੇ ਗਾਉਣ ਕਰਕੇ ਕੀ ਲਾਭ ਪ੍ਰਾਪਤ ਹੁੰਦਾ ਹੈ? ਤਾਂ ਕਹਿੰਦੇ ਨੇ ਵਾਹਿਗੁਰੂ ਦੇ ਗੁਣ ਗਾਉਣੇ ਕਰਕੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਖੜਾ ਹੋ ਜਾਂਦਾ ਮਨ ਦੇ ਅੰਦਰ ਤੁਰੀਆ ਪਦ ਦਾ, ਕਰੁਣਾ ਮੈਤਰੀ ਮੁੱਤਾ ਉਪੇਖਾ ਜਿਹਦੀਆਂ ਪੰਖੜੀਆਂ ਸੁੰਦਰ ਨਿਕਲ ਆਉਂਦੀਆਂ ਹਨ।
ਸਤਿਗੁਰ ਪੂਰ ਜਨਹਿ ਕੀ ਆਸਾ।
ਆਪਾਂ ਅਰਦਾਸ ਕਰੀਏ ਸਾਰੇ, ਹੇ ਸਤਿਗੁਰੂ ਜੀ, ਸਾਡੀ ਜਨਾਂ ਦੀ ਆਪਦੇ ਪਿਆਰਿਆਂ ਦੀ ਆਸਾ ਪੂਰੀ ਕਰੋ, ਅਸੀਂ ਆਪਦੇ ਗੁਣ ਗਾਈਏ, ਸਾਡਾ ਚਿੱਤ ਖੜਾਅ ਵਿੱਚ ਆ ਕੇ ਬ੍ਰਹਮ ਗਿਆਨ ਦੇ ਪ੍ਰਕਾਸ਼ ਸਹਿਤ ਹੋ ਜਾਵੇ।
ਸਤਿਗੁਰ ਸੇਵ ਪਰਮ ਪਦ ਪਾਇਓ।
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ, ਗੁਰੂ ਅੰਗਦ ਸਾਹਿਬ ਜੀ ਨੂੰ ਪਰਮ ਪਦਵੀ ਨੂੰ ਪਾਇਆ, ਸ੍ਰੀ ਗੁਰੂ ਅਮਰਦਾਸ ਸਾਹਿਬ ਨੂੰ ਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਦੀ ਸੇਵਾ ਕਰਕੇ ਪਰਮ ਪਦਵੀ ਨੂੰ ਪਾਇਆ, ਸਤਿਗੁਰੂ ਅਮਰਦਾਸ ਸਾਹਿਬ ਦੀ ਸੇਵਾ ਕਰਕੇ ਗੁਰੂ ਰਾਮਦਾਸ ਜੀ ਨੂੰ ਪਰਮ ਪਦਵੀ ਨੂੰ ਪਾਇਆ। ਇਉਂ ਜਿਨ੍ਹਾਂ ਜਿਨ੍ਹਾਂ ਸਤਿਗੁਰਾਂ ਦਾ ਸੇਵਨ ਕੀਤਾ ਹੈ ਉਹਨਾਂ ਨੂੰ ਪਰਮ ਪਦ ਕੇਵਲ ਮੋਖ ਦੇ ਤਾਈਂ ਪਾਉਣਾ ਕੀਤਾ ਹੈ।
ਅਵਨਾਸੀ ਅਵਗਤ ਧਿਆਇਓ।
ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਨਾਲ ਮਿਲ ਕੇ ਜੋ ਨਾਸ ਤੋਂ ਰਹਿਤ ਪਰਮੇਸ਼ਵਰ ਹੈ, ਜੋ ਵਿਅਕਤੀ ਤੋਂ ਰਹਿਤ ਪਰਮੇਸ਼ਰ ਆਕਾਰ ਤੋਂ ਰਹਿਤ ਹੈ, ਅਵਗਤ ਗਿਆਨ ਸਰੂਪ ਜੋ ਹੈ, ਅਬ ਕਠਨ ਜਿਸ ਦਾ ਗਤ ਗ੍ਰਹਿਣ ਕਰਨਾ ਜਾਣਨਾ ਅਤੇ ਅਵਗਤ ਜੋ ਪ੍ਰਾਪਤ ਰੂਪ ਹੈ ਉਸ ਨੂੰ ਧਿਆਉਣਾ ਕੀਤਾ ਹੈ।
ਤਿਸ ਭੇਟੇ ਦਾਰਿਦਰ ਨਾ ਚੰਪੈ।
ਇਸ ਵਾਹਿਗੁਰੂ ਦੇ ਨਾਲ ਮਿਲਣੇ ਕਰਕੇ ਸਾਧ ਸੰਗਤ ਦਲਿੱਦਰ ਨਹੀਂ ਫੇਰ ਚਿੰਬੜਦਾ। ਅਵਿਦਿਆ ਕਰਕੇ ਦਲਿੱਦਰ ਪਿਆ ਰਹਿੰਦਾ, ਜੀਆਂ ਦੇ ਤਾਂ ਹੀ ਆਲਸ ਬਣੀ ਰਹਿੰਦੀ ਹੈ। ਆਲਸ ਸਰੀਰ ਦੀ ਹੋਣੀ, ਆਲਸ ਭਜਨ ਵੱਲੋਂ ਮਨ ਕਰਨੀ, ਬਾਣੀ ਕਰਕੇ ਆਲਸੀ ਹੋਣਾ, ਇਹ ਦਲਿੱਦਰ ਜੋ ਅਵਿਦਿਆ ਕਰਕੇ ਹਨ ਸਾਰੇ, ਕਿਸੇ ਪ੍ਰਕਾਰ ਦੇ ਅਲਪਗਤਾ ਆਦਿਕ ਦੇ ਨਹੀਂ ਚਿੰਬੜਦੇ ਹਨ। ਚੰਪਾ ਚਿੰਬੜਦੇ ਨਹੀਂ ਹਨ, ਚੰਪਾ ਦਵਾਉਂਦੇ ਨਹੀਂ ਹਨ।
ਕਲ ਸਹਾਰ ਤਾਸ ਗੁਣ ਜੰਪੈ।
ਜੋ ਕਲਯੁਗ ਦਾ ਸਹਾਰਾ ਆਸਰਾ ਗੁਰੂ ਮਹਾਰਾਜ ਸਾਹਿਬ ਹਨ, ਉਹਨਾਂ ਦੇ ਗੁਣਾਂ ਨੂੰ ਜਪਦੇ ਹਾਂ। ਭਾਈ ਸਾਹਿਬ ਸਿੰਘ ਜੀ ਪ੍ਰੋਫੈਸਰ ਜਿਹੜੇ ਅੰਮ੍ਰਿਤਸਰ ਵਾਲੇ ਹਨ, ਉਹਨਾਂ ਅਨੁਸਾਰ ਸਿੰਘ ਜੀ ਕੱਲ ਭੱਟ ਤੇ ਕੱਲ ਸਹਾਰ ਦੇ ਇੱਥੋਂ ਭੁਲੇਖਾ ਖਾਧਾ ਹੈ। ਇਹ ਕੱਲ ਕਵੀ ਦਾ ਤੇ ਕੱਲ ਸਹਾਰ ਦਾ ਇੱਕੋ ਨਾਮ ਸਮਝ ਕੇ 11 ਭੱਟ ਦੱਸੇ ਹੈ। ਇਹ ਕੱਲ ਸਹਾਰ ਜਿਵੇਂ ਭਗਤ ਨਾਮਾ ਭਗਤ ਕਬੀਰ ਸਦਾ ਗਾਵੇ ਸਮਲੋਚਨ, ਇਉਂ ਕੱਲ ਸਹਾਰ ਭੱਟ ਵੀ ਤਿਸ ਗੁਰਾਂ ਦੇ ਗੁਣਾਂ ਨੂੰ ਜਪਦਾ ਹੈ। ਇਹ ਉਗਾਹੀ ਦਿੰਦੇ ਹਨ ਕੱਲ ਭੱਟ ਜੀ ਜਾਂ ਕਲਯੁਗ ਦਾ ਸਹਾਰਾ ਰੂਪ ਜੋ ਗੁਰੂ ਹਨ, ਆਸਰਾ ਰੂਪ ਹਨ ਜੋ, ਉਹਨਾਂ ਦੇ ਗੁਣਾਂ ਨੂੰ ਅਸੀਂ ਜਪਦੇ ਹਾਂ। ਜੀ
ਜੰਪੋ ਗੁਣ ਬਿਮਲ ਸੁਜਨ ਜਨ ਕੇਰੇ।
ਇੱਕੇ ਭੱਟ ਦੇ ਨਾਮ ਨਹੀਂ, ਕੱਲ ਸਹਾਰ ਤੇ ਕੱਲ ਵੱਖੋ ਵੱਖਰੇ ਸਮਝਣੇ।
ਕਲ ਸਹਾਰ ਤਾਸ ਗੁਣ ਜੰਪੈ।
ਕੱਲ ਸਹਾਰ ਜੀ ਵੀ ਤੇ ਸਤਿਗੁਰਾਂ ਦੇ ਗੁਣਾਂ ਨੂੰ ਜਪਦੇ ਹਨ, ਉਚਾਰਦੇ ਹਨ।
ਜੰਪ ਗੁਣ ਬਿਮਲ ਸੁਜਨ ਜਨ ਕੇਰੇ।
ਹੇ ਸ਼੍ਰੇਸ਼ਟ ਜਨੋ, ਸੱਜਣ ਜੋ ਪਿਆਰੇ ਸਤਿਗੁਰੂ ਜਨਾਂ ਭਗਤਾਂ ਦੇ ਹੈ, ਉਹਨਾਂ ਦੇ ਉੱਜਲ ਗੁਣਾਂ ਨੂੰ ਉਚਾਰਨਾ ਕਰੋ, ਜਪਣਾ ਕਰੋ ਸਾਰੇ ਮਿਲ ਕੇ।
ਅਮੇਆ ਨਾਮ ਜਾ ਕਉ ਫੁਰਿਆ।
ਜਿਸ ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਕਰਕੇ ਗੁਰੂ ਰਾਮਦਾਸ ਸਾਹਿਬ ਦੇ ਅੰਦਰ ਅੰਮ੍ਰਿਤ ਨਾਮ ਸਫੁਰਨ ਹੋਇਆ, ਜੀਆਂ ਦੀ ਕਲਿਆਣ ਕਰਨ ਵਾਸਤੇ ਸਤਿਗੁਰਾਂ ਤੋਂ ਪ੍ਰਾਪਤ ਹੋਇਆ ਅੰਮ੍ਰਿਤ ਨਾਮ।
ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ।
ਇਹਨਾਂ ਸਤਿਗੁਰੂ ਰਾਮਦਾਸ ਜੀ ਨੇ ਸਤਿਗੁਰੂ ਅਮਰਦਾਸ ਸਾਹਿਬ ਜੀ ਦੀ ਸੇਵਾ ਕਰਕੇ ਸ਼ਬਦ ਬ੍ਰਹਮ ਦੇ ਰਸ ਆਨੰਦ ਨੂੰ ਪ੍ਰਾਪਤ ਕੀਤਾ ਹੈ। ਸ਼ਬਦ ਸੰਸਾਰ ਦੇ ਅੰਦਰ ਰਸ ਜੋ ਜਤਰ ਤਤਰ ਦਿਸਾ ਵਿਸਾ ਹੋ ਫੈਲਿਓ ਅਨੁਰਾਗ, ਪ੍ਰੇਤਾ ਰੂਪ ਜੋ ਪਰਮੇਸ਼ਰ ਫੈਲ ਰਿਹਾ ਹੈ, ਉਸ ਨੂੰ ਸ਼ਬਦ ਸੰਸਾਰ ਦੇ ਅੰਦਰ ਉਸ ਆਨੰਦ ਸਰੂਪ ਨੂੰ ਪਾਇਆ ਹੈ। ਸ਼ਬਦ ਗੁਰਾਂ ਦੇ ਸ਼ਬਦ ਕਰਕੇ ਰਸ ਪ੍ਰੇਮ ਦੇ ਤਾਈਂ ਸਤਿਗੁਰੂ ਜੀ ਨੂੰ ਸੇਵਾ ਕਰਕੇ ਪਾਇਆ ਹੈ।
ਨਾਮ ਨਿਰੰਜਨ ਉਰ ਧਰਿਆ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਘੁਮਾਇਆ, ਉਹਨਾਂ ਨੇ ਵੀ ਰਸ ਅੱਗੇ ਆਨੰਦ ਨੂੰ ਪਾਇਆ ਹੈ।
ਨਾਮ ਨਿਰੰਜਨ ਉਰ ਧਰਿਆ।
ਨਿਰੰਜਨ ਸੁੱਧ ਸਰੂਪ ਜੋ ਪਰਮੇਸ਼ਰ ਹੈ, ਉਸ ਦੇ ਨਾਮ ਨੂੰ ਹਿਰਦੇ 'ਚ ਮਹਾਰਾਜ ਗੁਰੂ ਰਾਮਦਾਸ ਜੀ ਨੇ ਸਿੱਖਾਂ ਦੇ ਹਿਰਦੇ 'ਚ ਰੱਖ ਦਿੱਤਾ ਹੈ। ਗੁਰੂ ਰਾਮਦਾਸ ਸਾਹਿਬ ਦੇ ਹਿਰਦੇ 'ਚ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਵਸਾ ਦਿੱਤਾ ਹੈ।
ਹਰ ਨਾਮ ਰਸਕ ਗੋਬਿੰਦ ਗੁਣ ਗਾਹਕ।
ਸਤਿਗੁਰੂ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਕੈਸੇ ਹਨ? ਹਰੀ ਪਰਮੇਸ਼ਰ ਦੇ ਨਾਮ ਦੇ ਰਸਕ ਰਸੀਏ ਹਨ ਅਤੇ ਗੋਬਿੰਦ ਦੇ ਗੁਣਾਂ ਦੇ ਗ੍ਰਾਹਕ ਹਨਗੇ, ਗ੍ਰਹਿਣ ਕਰਨ ਵਾਲੇ ਹਨ ਸਤਿਗੁਰੂ ਮਹਾਰਾਜ ਸਾਹਿਬ।
ਚਾਹਕ ਤਤ ਸਮਤ ਸਰੇ।
ਅਤੇ ਚਾਹਕ ਦੇਖਣ ਵਾਲੇ ਹੈ ਸਮਤ ਸਾਰਿਆਂ ਦੇ ਵਿੱਚ ਸਰੇ ਇੱਕੋ ਜਿਹਾ ਪਰਮੇਸ਼ਰ ਵਿਆਪਿਆ ਹੋਇਆ, ਸੰਸਰ ਵਾਹਿਗੁਰੂ ਦੀ ਜੋਤ ਵੇਖਣ ਵਾਲੇ ਹੈ, ਸਾਰਿਆਂ ਦੇ ਅੰਦਰ ਇੱਕੋ ਜਿਹਾ ਵਾਹਿਗੁਰੂ ਸਾਰਿਆਂ 'ਚ ਵਿਆਪਕ ਵੇਖਦੇ ਹੈ। ਐਸੇ ਗੁਰੂ ਮਹਾਰਾਜ ਸਾਹਿਬ ਜੀ ਹਨ। ਚਾਹਕ ਚਾਹੁੰਦੇ ਹਾਂ ਉਹਨਾਂ ਦੇ ਦਰਸ਼ਨਾਂ ਨੂੰ ਅਸੀਂ, ਚਾਹਕ ਦੇਖਦੇ ਹਨ ਉਹ ਮਹਾਰਾਜ ਸਾਹਿਬ ਤਤ ਸਰੂਪ ਨੂੰ, ਜੋ ਸਮਤਾ ਦੇ ਗੁਣਾਂ ਦੇ ਸਰੋਵਰ ਹਨ ਸਤਿਗੁਰੂ ਜੀ ਆਪ, ਜਿਨ੍ਹਾਂ ਦੇ ਸਮਤਾ ਦਾ ਸਰੋਵਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਨ੍ਹਾਂ ਦਾ ਸਰੂਪ ਸਮਤਾ ਦੇ ਸਰੋਵਰ, ਜਿਨ੍ਹਾਂ ਦੀ ਸਤਸੰਗਤ ਹੈ ਗੁਰੂ ਮਹਾਰਾਜ ਜੀ ਦੀ। ਸਮਤਾ ਦਾ ਸਰੋਵਰ ਹਿੰਦੂ ਮੁਸਲਮਾਨ ਕੋਈ ਆਵੇ, ਅੰਮ੍ਰਿਤਸਰ ਸਾਹਿਬ ਸਰੋਵਰ ਜਿਨ੍ਹਾਂ ਰਚਿਆ ਹੈ।
ਕਬ ਕਲ ਠੱਕਰ ਹਰਦਾਸ ਤਨੇ।
ਕਵੀ ਕੱਲ ਭੱਟ ਜੀ ਕਹਿੰਦੇ ਹਨ, ਠਾਕੁਰ ਛਤਰੀਆਂ ਨੂੰ ਠਾਕੁਰ ਜੀ ਕਰਕੇ ਆ ਮਰਹੱਟਿਆਂ ਵੱਲ ਜਾਈਏ, ਇਹ ਵੀ ਸਿੰਘਾਂ ਨੂੰ ਠਾਕੁਰ ਜੀ ਕਹਿੰਦੇ ਐ। ਸੋ ਇਸ ਪ੍ਰਕਾਰ ਛਤਰੀਆਂ ਦੀ ਬੰਸ ਨੂੰ ਸ੍ਰੀ ਰਾਮਚੰਦਰ ਤੇ ਕ੍ਰਿਸ਼ਨ ਆਦਿਕਾਂ ਤੋਂ ਠਾਕੁਰ ਨਾਮ ਪਿਆ ਛਤਰੀਆਂ ਦਾ। ਸਿੰਘ ਵੀ ਗੁਰੂ ਸਾਹਿਬ ਦੇ ਸ਼ਸਤਰਧਾਰੀ ਹੋਣ ਕਰਕੇ ਇਹ ਮਰਹੱਟੇ ਲੋਕਾਂ ਨੂੰ ਜੇ ਮਿਲੀਏ ਤਾਂ ਉਹ ਠਾਕੁਰ ਕਹਿੰਦੇ ਹਨ ਸਿੰਘਾਂ ਦੇ ਤਾਈਂ, ਇਹ ਬੋਲੀ ਹੈ ਉਹਨਾਂ ਦੀ। ਇਸੇ ਪ੍ਰਕਾਰ ਬਾਬਾ ਹਰਦਾਸ ਜੀ ਜੋ ਠਾਕੁਰ ਛਤਰੀਆਂ ਦੀ ਬੰਸ ਵਿੱਚੋਂ ਸਨ, ਉਹਨਾਂ ਦੇ ਤਨੇ ਪੁੱਤਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ।
ਗੁਰ ਰਾਮਦਾਸ ਸਰ ਅਭਰ ਭਰੇ।
ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਕੈਸੇ ਹੈ, ਜਿਹੜੇ ਅਭਰ ਖਾਲੀ ਸਰੋਵਰਾਂ ਦੀ ਨਿਆਈ ਹਿਰਦੇ ਸੀ, ਉਹਨਾਂ ਨੂੰ ਗੁਣਾ ਕਰਕੇ ਲਵਾ ਲਵ ਭਰਤਾ ਸੱਚੇ ਪਾਤਸ਼ਾਹ ਜੀ ਨੇ। ਜਿਹੜੇ ਖਾਲੀ ਸਨ ਉਹਨਾਂ ਨੂੰ ਬਾਬੇ ਆਦਮ ਦੇ ਘਰ ਔਲਾਦ ਨਹੀਂ ਸੀ ਹੁੰਦੀ। ਗੁਰੂ ਮਹਾਰਾਜ ਸਾਹਿਬ ਜੀ ਨੇ ਆਪਦੀ ਭਗਤੀ ਦੀ ਅੰਸ਼ ਵਿੱਚੋਂ ਬਚਨ ਕੀਤਾ ਕਿ ਭਾਈ ਤੈਂ ਆਦਮ ਸੇਵਾ ਕੀਤੀ ਹੈ ਸੰਗਤ ਦੀ, ਠੰਡ ਵਿੱਚ ਤੈਂ ਲੱਕੜਾਂ ਦੇ ਨਾਲ ਅੰਗੀਠੇ ਲਾ ਲਾ ਕੇ ਸੁਕਾਇਆ ਹੈ, ਸੰਗਤਾਂ ਦਾ ਪਾਲਾ ਮੇਟਿਆ ਹੈ, ਤੂੰ ਮੰਗ ਜੋ ਕੁਛ ਮੰਗਣਾ ਹੈ। ਇਹ ਬਿਰਧ ਸੀ, ਸੰਕੋਚ ਗਿਆ ਮੰਗਣ ਤੋਂ। ਮਹਾਰਾਜ ਕਹਿੰਦੇ ਘਰ ਸਲਾਹ ਕਰਕੇ ਆਈ ਫੇਰ ਮੰਗ। ਦੁਬਾਰਾ ਫੇਰ ਇਹਦੇ ਘਰ ਵਾਲੀ ਮਾਈ ਨੇ ਕਿਹਾ ਮੈਂ ਚੱਲ ਕੇ ਮੰਗਾਂਗੀ। ਨਾਲ ਗਏ, ਸਤਿਗੁਰੂ ਦੇ ਪਾਸ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਕੁਲ ਦਾ ਵਰਧਕ ਬਖਸ਼ੋ। ਹਜ਼ੂਰ ਨੇ ਕਿਹਾ ਤੁਹਾਡੇ ਕਰਮਾਂ 'ਚ ਪੁੱਤਰ ਤਾਂ ਹੈ ਨਹੀਂ ਸੀ, ਪਰ ਇਹ ਗੁਰੂ ਘਰ ਦੀ ਭਗਤੀ ਕੀਤੀ ਹੈ, ਤੁਸੀਂ ਸਿੱਖਾਂ ਦੀ ਸੇਵਾ ਕੀਤੀ ਹੈ, ਇਸ ਕਰਕੇ ਤੁਹਾਡੇ ਘਰ 'ਚ ਪੁੱਤਰ ਪੈਦਾ ਹੋਵੇਗਾ ਸਾਡੀ ਗੁਰੂ ਘਰ ਦੀ ਅੰਸ਼ ਵਿੱਚੋਂ, ਉਹਦਾ ਨਾਮ ਭਾਈ ਭਗਤੂ ਰੱਖਿਓ।
ਉਹ ਭਾਈ ਭਗਤੂ ਜੀ ਸੱਤਵੇਂ ਪਾਤਸ਼ਾਹ ਤੱਕ ਹਜ਼ੂਰੀ 'ਚ ਰਹੇ ਹੈ। ਪੰਜਵੇਂ ਪਾਤਸ਼ਾਹ ਵੇਲੇ ਵੀ ਸਰੋਵਰ ਦੀ ਸੇਵਾ ਕਰਦੇ ਰਹੇ ਹੈ। ਛੇਵੇਂ ਪਾਤਸ਼ਾਹ ਵੇਲੇ ਵੀ ਜੰਗ ਜਦਲ ਵਿੱਚ ਰਹੇ ਹਨ। ਜਦੋਂ ਗੁਰੂ ਸਾਹਿਬ ਮਹਾਰਾਜ ਦਾ ਜੰਗ ਕੀਤਾ ਸੀ ਉਦੋਂ ਨਾਲ ਸਨ ਮਹਾਰਾਜ ਦੇ। ਸੱਤਵੇਂ ਪਾਤਸ਼ਾਹ ਵੇਲੇ ਕੀਰਤਪੁਰ ਸਾਹਿਬ ਖੇਤੀ ਕਰਾਉਂਦੇ ਰਹੇ ਹਨ। ਇਉਂ ਭਾਈ ਭਗਤੂ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇਉਂ ਖਾਲੀਆਂ ਨੂੰ ਵੀ ਸੱਚੇ ਪਾਤਸ਼ਾਹ ਨੇ ਬੇਔਲਾਦੀਆਂ ਨੂੰ ਔਲਾਦਾਂ ਦੇ ਦਿੱਤੀਆਂ ਅਤੇ ਭਰ ਜਿਹੜੇ ਗਿਆਨ ਤੋਂ ਖਾਲੀ ਹਿਰਦੇ ਸੀ ਉਹ ਵੀ ਬ੍ਰਹਮ ਗਿਆਨ ਕਰਕੇ ਭਰ ਦਿੱਤੇ। ਇਸੇ ਪ੍ਰਕਾਰ ਜਿਹੜੇ ਭਰ ਸਰੋਵਰਾਂ ਦੀ ਨਿਆਈ ਚਿੱਤ ਸੀ ਉਹਨਾਂ ਨੂੰ ਦੈਵੀ ਗੁਣਾਂ ਕਰਕੇ ਲਵਾ ਲਵ ਭਰ ਦਿੱਤਾ ਮਹਾਰਾਜ ਜੀ ਨੇ।
ਛੁਟਤ ਪਰਵਾਹ ਅਮੇ ਅਮਰਾ ਪਦ।
ਗੁਰੂ ਮਹਾਰਾਜ ਸਾਹਿਬ ਜੀ ਅੰਮ੍ਰਿਤ ਪਦਵੀ ਦੇ ਦੇਣ ਵਾਲੇ ਗੁਰੂ ਰਾਮਦਾਸ ਜੀ ਹੈ। ਉਹਨਾਂ ਦੇ ਨੇਤਰਾਂ 'ਚ ਜਦੋਂ ਸਮਾਧੀ ਖੁੱਲ੍ਹਦੀ ਹੈ ਉਦੋਂ ਅੰਮ੍ਰਿਤ ਦਾ ਪ੍ਰਵਾਹ, ਅੰਮ੍ਰਿਤ ਭਰੀ ਹੋਈ ਦ੍ਰਿਸ਼ਟੀ ਝਾਕਦੇ ਹੈ। ਸਭਨਾਂ ਦੇ ਰੋਗ, ਸਭਨਾਂ ਦੇ ਦੁੱਖ ਸਭ ਮਿਟ ਜਾਂਦੇ ਹੈ ਜਦੋਂ ਦ੍ਰਿਸ਼ਟੀ ਪਾ ਕੇ ਗੁਰੂ ਰਾਮਦਾਸ ਸਾਹਿਬ ਜੀ ਝਾਕਦੇ ਹੈ। ਛੁੱਟਦਾ ਨੇਤਰਾਂ 'ਚੋਂ ਪ੍ਰੇਮ ਦਾ ਪ੍ਰਵਾਹ, ਅੰਮ੍ਰਿਤ ਦੇ ਸਰੋਵਰੀ ਹਨ ਗੁਰੂ ਮਹਾਰਾਜ ਸਾਹਿਬ ਜੀ, ਅਮਰ ਪਦਵੀ ਦੇ ਦੇਣ ਵਾਲੇ ਹਨ। ਗੁਰੂ ਮਹਾਰਾਜ ਸਾਹਿਬ ਜੀ ਦੇ Kirtan ਹਰਮੰਦਰ ਸਾਹਿਬ ਵੀ ਜਦੋਂ ਹੁੰਦੇ ਹੈ ਅੰਮ੍ਰਿਤ ਦਾ ਪ੍ਰਵਾਹ ਛੁੱਟਦਾ ਹੈ, ਅੰਮ੍ਰਿਤ ਰੂਪੀ Kirtan ਦਾ ਅੰਮ੍ਰਿਤ ਰਸ ਪ੍ਰਾਪਤ ਹੁੰਦਾ ਹੈ। ਸਿੱਖ ਅਮਰ ਪਦਵੀ ਦੇ ਤਾਈਂ ਪਾ ਕੇ ਨਿਹਾਲ ਹੁੰਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਸਰੂਪ ਹੈ, ਚੌਹਾਂ ਗੁਰਾਂ ਦੀ ਬਾਣੀ, ਇਹ ਵੀ ਅੰਮ੍ਰਿਤ ਦਾ ਪ੍ਰਵਾਹ ਹੈ। ਇੱਥੋਂ ਅੰਮ੍ਰਿਤ ਐਸਾ ਛੁੱਟਦਾ ਨਾਮ ਦਾ, ਅਮਰ ਪਦਵੀ ਮੁਕਤੀ ਦੇ ਦੇਣ ਵਾਲਾ ਅੰਮ੍ਰਿਤ ਹੈ।
ਅੰਮ੍ਰਿਤ ਸਰੋਵਰ ਸਦ ਭਰਿਆ,
ਫਿਰ ਗੁਰੂ ਸਾਹਿਬ ਦਾ ਹਿਰਦਾ ਅੰਮ੍ਰਿਤ ਨਾਮ ਦਾ ਸਰੋਵਰ ਹੈ, ਸਦਾ ਭਰਿਆ ਹੋਇਆ ਹੈ। ਸਤਿਗੁਰੂ ਦੀ ਸਤਸੰਗਤ ਜਿਹੜੀ ਅੰਮ੍ਰਿਤ ਦਾ ਸਰੋਵਰ ਹੈ, ਸਦਾ ਨਾਮ ਜਲ ਦੇ ਨਾਲ ਭਰਿਆ ਹੋਇਆ ਹੈ। ਗੁਰੂ ਮਹਾਰਾਜ ਸਾਹਿਬ ਅੰਮ੍ਰਿਤਸਰ ਸਾਹਿਬ ਵੀ ਸਰੋਵਰ ਸਦਾ ਪ੍ਰੇਮ ਰਸ ਤੇ ਜਿਸ ਦੇ ਕਾਂ ਵੀ ਹੰਸ ਕਰ ਦਿੱਤੇ ਸੀ, ਐਸੇ ਅੰਮ੍ਰਿਤ ਦੇ ਨਾਲ ਭਰਿਆ ਹੋਇਆ ਹੈ। ਇਉਂ ਅੰਮ੍ਰਿਤ ਦਾ ਸਰੋਵਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਚੇ ਹੈ, ਜੋ ਅੰਮ੍ਰਿਤ ਨਾਮ ਦੇ, ਬ੍ਰਹਮ ਗਿਆਨ ਦੇ, ਪ੍ਰੇਮ ਦੇ ਸਦਾ ਲਵ ਲਵ ਭਰੇ ਹੋਏ ਹਨ।
ਤੇ ਪੀਵਹਿ ਸੰਤ ਕਰਹਿ ਮਨ ਮੱਜਨ।
ਉਹ ਪੀਂਦੇ ਹਨ ਸੰਤ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਚੋਂ ਅੰਮ੍ਰਿਤ, ਤੇ ਮਨ ਜਿਨ੍ਹਾਂ ਦੇ ਜੁੜੇ ਹੋਏ ਹੈ ਉਹ ਮਨ ਲਾ ਕੇ ਮੱਜਨ ਪੁਰਬਾਂ ਦਾ ਇਸ਼ਨਾਨ ਹੈ। ਜਿਤ ਨਹਾਤੇ ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋ ਹੈ, ਕਾਂ ਵੀ ਹੰਸ ਹੋ ਜਾਂਦੇ ਹਨ। ਉਹ ਇਸ਼ਨਾਨ ਕਰਦੇ ਕਾਵਾਂ ਵਰਗੇ ਜਿਹੜੇ ਪਾਪੀ ਆਦਮੀ ਹੈ ਉਹ ਵੀ ਹੰਸਾਂ ਦੀ ਨਿਆਈ ਤੱਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ, ਨਿਰਣਾ ਕਰਨ ਵਾਲੇ ਬਣ ਜਾਂਦੇ ਹਨ। ਇਹੋ ਜਿਹਾ ਅੰਮ੍ਰਿਤ ਸਰੋਵਰ ਨੇ ਸਾਰਿਆਂ ਤੀਰਥਾਂ ਦਾ ਤੀਰਥ ਰਾਜ ਬਣਾਇਆ ਹੈ। ਇਸੇ ਪ੍ਰਕਾਰ ਤੇ ਪੀਵਨ ਸੰਤ,
ਕਰਹਿ ਮਨ ਮੱਜਨ।
ਉਹ ਸੰਤਾਂ ਦੀ ਸੰਗਤ ਮਿਲ ਕਰਕੇ ਗੁਰੂ ਸਾਹਿਬ ਦੇ ਪਾਸੋਂ ਅੰਮ੍ਰਿਤ ਨਾਮ ਪੀਂਦੇ ਹੈ ਤੇ ਸੁਣਿਆ ਮੰਨਿਆ ਮਨ ਕੀਤਾ ਭਾਵ ਮਨ ਨਾਲ ਇਸ਼ਨਾਨ ਕਰਦੇ ਹੈ। ਇਹ ਪੁਰਬ ਲੱਗਾ ਹੋਇਆ ਹੈ। ਉਹ ਸੰਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਮ੍ਰਿਤ ਨਾਮ ਨੂੰ ਪੀਂਦੇ ਹੈ, ਮਨ ਦੁਆਰਾ ਪੁਰਬਾਂ ਦਾ ਇਸ਼ਨਾਨ ਕਰਦੇ ਹਨ।
ਪੁੱਬ ਜਿਨਹੁ ਸੇਵਾ ਕਰੀਆ,
ਜਿਨ੍ਹਾਂ ਨੇ ਪੂਰਬਲੇ ਜਨਮਾਂ ਵਿੱਚ ਨਿਸ਼ਕਾਮ ਕਰਮ ਕੀਤੇ ਹੈ, ਸਾਧ ਸੰਗਤ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਇਹ ਨਾਮ ਅੰਮ੍ਰਿਤ, ਅੰਮ੍ਰਿਤਸਰ ਸਾਹਿਬ ਤੀਰਥ ਦੀ ਪ੍ਰਾਪਤੀ, ਸਾਧ ਸੰਗਤ ਰੂਪੀ ਅੰਮ੍ਰਿਤ ਦੀ ਪ੍ਰਾਪਤੀ, ਬ੍ਰਹਮਾਨੰਦ ਰੂਪੀ ਅੰਮ੍ਰਿਤ ਦੀ ਪ੍ਰਾਪਤੀ ਉਹਨਾਂ ਨੂੰ ਇਹ ਗੁਰੂ ਸਾਹਿਬ ਬਖਸ਼ਦੇ ਹਨ।
ਤਿਨ ਭਉ ਨਿਵਾਰ ਅਨ ਭੈ ਪਦ ਦੀਨਾ।
ਉਹਨਾਂ ਦਾ ਜੰਮਣ ਮਰਨ ਦਾ ਭਾਉ ਮੇਟ ਦਿੱਤਾ ਗੁਰੂ ਸਾਹਿਬ ਜੀ ਨੇ, ਅਨਭਉ ਨਿਰਭਉ ਪਦ ਦੇ ਦਿੱਤਾ। ਅਨਭਉ ਹੁੰਦਾ ਹੈ ਜੋ ਸਾਧ ਸੰਗਤ ਯਥਾਰਥ ਗਿਆਨ ਹਸਤਾਮਲਵਤ ਸਰੂਪ ਦਾ ਜਾਣ ਲੈਣਾ, ਅਨਭਉ ਪ੍ਰਕਾਸ਼ ਕਰ ਦਿੱਤਾ ਹੈ ਉਹਨਾਂ ਦੇ ਅੰਦਰ, ਨਿਰਭੈਤਾ ਦੀ ਪਦਵੀ ਦਾ ਦਾਨ ਦਿੱਤਾ ਹੈ।
ਸ਼ਬਦ ਮਾਤਰ ਤੇ ਉਦਰ ਧਰੇ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਮਾਤਰ ਨੂੰ ਧਾਰਨ ਕੀਤਾ, ਕੇਵਲ ਸ਼ਬਦ ਦੇ ਧਾਰਨ ਮਾਤਰ ਸੇ ਹੀ ਧਰਤੀ ਤੋਂ ਉਧਾਰ ਦਿੱਤੇ ਹੈ, ਮੁਕਤ ਕਰ ਦਿੱਤੇ ਹੈ। ਜੂਨਾਂ ਵਿੱਚ ਨਹੀਂ ਆਉਂਦੇ, ਮੁਕਤ ਹੋ ਜਾਂਦੇ ਹੈ। ਉਧਾਰ ਕਰਕੇ ਉਹਨਾਂ ਨੂੰ ਆਪ ਦੇ ਸਰੂਪ ਵਿੱਚ ਧਾਰ ਲਿਆ, ਰੱਖ ਲਿਆ ਸੱਚੇ ਪਾਤਸ਼ਾਹ ਨੇ। ਉਹਨਾਂ ਦੇ ਸ਼ਬਦ ਉਪਦੇਸ਼ ਮਾਤਰ ਤੇ ਜਿਨ੍ਹਾਂ ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਸੁਣਿਆ, ਉਹ ਉਧਾਰ ਕਰਤਾ ਹੈ। ਉਹਨਾਂ ਦਾ ਸਾਧ ਸੰਗਤ ਜੀ ਆਪ ਦੇ ਸਰੂਪ ਵਿੱਚ ਧਰ ਲਏ, ਰੱਖ ਲਏ ਹਨ। ਧਰਤੀ ਦੀਆਂ ਜੂਨਾਂ ਟੇਢੀਆਂ 84 ਲੱਖ ਜੂਨਾਂ ਤੋਂ ਸਾਰਿਆਂ ਦਾ ਉਧਾਰ ਕਰਤਾ, ਕੇਵਲ ਸ਼ਬਦ ਮਾਤਰ ਦੇ ਕੇ, ਹੋਰ ਕਿਸੇ ਸਾਧਨ ਦੀ ਲੋੜ ਨਹੀਂ ਰੱਖੀ।
ਕਬ ਕਲ ਠੱਕਰ ਹਰਦਾਸ ਤਨੇ,
ਕਵੀ ਕੱਲ ਭੱਟ ਜੀ ਕਹਿੰਦੇ, ਬਾਬੇ ਠਾਕੁਰ ਛਤਰੀਆਂ ਦੇ ਵਿੱਚੋਂ ਜੋ ਬਾਬਾ ਹਰਦਾਸ ਜੀ ਸਨ, ਇਹਨਾਂ ਦੇ ਸੁਪੁੱਤਰ ਚੂਨਾ ਮੰਡੀ 'ਚ ਗੁਰੂ ਰਾਮਦਾਸ ਸਾਹਿਬ ਦਾ ਜਨਮ ਸਾਧ ਸੰਗਤ ਜੀ 1591 ਬਿਕਰਮੀ ਵਿੱਚ ਆਪ ਦਾ ਅਵਤਾਰ ਹੋਇਆ ਹੈ। ਉਹਨਾਂ ਦੇ ਸੁਪੁੱਤਰ ਗੁਰੂ ਰਾਮਦਾਸ ਜੀ ਜਦੋਂ ਸਤਿਗੁਰੂ ਦਾ ਅਵਤਾਰ ਹੋਇਆ, ਉਸ ਵੇਲੇ ਸਾਧ ਸੰਗਤ ਜੀ ਜਿਹੜੀ ਰਾਵੀ ਨਦੀ ਸੀ ਇਹ ਦੁੱਧ ਦੀ ਸਵਾ ਪਹਿਰ ਦੇ ਤੜਕੇ ਵਗ ਗਈ। ਜਿਨ੍ਹਾਂ ਜਿਨ੍ਹਾਂ ਸਾਧੂਆਂ ਸੰਤਾਂ ਨੇ ਇਸ਼ਨਾਨ ਕੀਤੇ ਸੀ, ਉਹ ਜਦੋਂ ਤੂੰਬੇ ਭਰ ਕੇ ਲਿਆਏ, ਵੇਖੇ ਦੁੱਧ ਦੇ ਭਰੇ ਹੋਏ ਵੇਖੇ, ਹੈਰਾਨ ਹੋ ਗਏ ਕਿ ਗੁਰੂ ਮਹਾਰਾਜ ਸਾਹਿਬ ਦੇ ਆਗਮਨ ਦੀ ਐਡੀ ਖੁਸ਼ੀ ਹੋਈ, ਦੁੱਧ ਦੀਆਂ ਨਦੀਆਂ ਵਾਗੀਆਂ। ਇਹ ਚੋਜੀ ਪਾਤਸ਼ਾਹ ਜੀ ਦੇ ਐਸੇ ਅਵਤਾਰਨ ਦੀ ਧਾਰਨ ਦੀ ਖੁਸ਼ੀ ਵਰਨ ਦੇਵਤਾ ਤੇ ਪ੍ਰਿਥਵੀ ਨੂੰ ਮਨਾਉਣਾ ਕੀਤੀ।
ਗੁਰੂ ਰਾਮਦਾਸ ਸਰ ਅਭਰ ਭਰੇ।
ਇਹ ਬਾਬੇ ਹਰਦਾਸ ਜੀ ਦੇ ਸੁਪੁੱਤਰ ਗੁਰੂ ਰਾਮਦਾਸ ਸਾਹਿਬ ਜੀ ਜਿਹੜੇ ਸਰੋਵਰਾਂ ਦੀ ਨਹੀਂ ਉਹ ਭਰ ਖਾਲੀ ਹਿਰਦੇ ਸੀ, ਉਹ ਲਵਾ ਲਵ ਗੁਣਾ ਕਰਕੇ ਭਰ ਦਿੱਤੇ ਮਹਾਰਾਜ ਨੇ।
ਸਤਿਗੁਰ ਮਤ ਗੂੜ ਬਿਮਲ ਸਤ ਸੰਗਤ,
ਸਾਧ ਸੰਗਤ ਜੀ, ਸਤਿਗੁਰੂ ਅਮਰਦਾਸ ਸਾਹਿਬ ਜੀ ਦੀ ਮਤ ਸਿੱਖਿਆ ਕਰਕੇ ਗੂੜ ਗੁਪਤ ਤੋਂ ਗੁਪਤ, ਗੂੜ ਵੱਡੀ ਬਿਮਲ ਉਜਲ ਮਤ ਸਤਸੰਗਤ ਦੀ ਹੋ ਗਈ ਗੁਰੂ ਅਮਰਦਾਸ ਸਾਹਿਬ ਦੀ ਸੰਗਤ ਕਰਕੇ।
ਆਤਮ ਰੰਗ ਚਲੂਲ ਭਇਆ।
ਆਤਮਾ ਗਾੜਾ ਰੰਗ ਜੋ ਆਤਮਾਨੰਦ ਔਰ ਚਲੂਲ ਗਾੜਾ ਰੰਗ ਹੋ ਗਿਆ, ਚੂਹ ਚੂਹਾ ਰੰਗ ਚੜ ਗਿਆ ਆਪਦੇ ਤਾਈਂ। ਹੇ ਸਤਿਗੁਰੂ, ਆਪਦੀ ਮਤ ਸਿੱਖਿਆ ਜਿਨ੍ਹਾਂ ਨੇ ਗੂੜ ਤੋਂ ਗੂੜ ਗੁਪਤ ਤੋਂ ਗੁਪਤ ਧਾਰੀ ਹੈ ਸਤਸੰਗ 'ਚ ਮਿਲ ਕੇ, ਉਹ ਬਿਮਲ ਉਜਲ ਪੁਰਖ ਹੋ ਗਏ, ਪਾਪਾਂ ਦੀ ਮੈਲ ਤੋਂ ਨਿਰਮਲ ਹੋ ਗਏ। ਆਤਮਾ ਦਾ ਰੰਗ ਉਹਨਾਂ ਨੂੰ ਚਲੂਲ ਗਾੜਾ ਪ੍ਰਾਪਤ ਹੋ ਗਿਆ ਹੈ ਜੋ ਕਦੇ ਨਾ ਉਤਰੇ।
ਜਾਗਿਆ ਮਨ ਕਵਲ ਸਹਿਜ ਪਰਗਾਸਿਆ।
ਉਹਨਾਂ ਪ੍ਰੇਮੀਆਂ ਦਾ, ਤੁਹਾਡੀ ਸੰਗਤ ਕਰਨ ਵਾਲਿਆਂ ਦਾ, ਆਪ ਜੀ ਨੂੰ ਗੁਰੂ ਅੰਗਦ ਅਮਰਦਾਸ ਜੀ ਦੀ ਸੰਗਤ ਕਰਕੇ ਮਨ ਜਾਗ ਪਿਆ ਗਿਆਨ ਅਵਸਥਾ 'ਚ, ਹਿਰਦਾ ਕਵਲ ਦੇ ਅੰਦਰ
ਜਾਗਿਆ ਮਨ ਕਵਲ ਸਹਿਜ ਪ੍ਰਕਾਸ਼ਿਆ।
ਮਨ ਦੇ ਵਿੱਚ ਸਹਿਜ ਸਰੂਪ ਦਾ ਗਿਆਨ ਪ੍ਰਕਾਸ਼ਿਆ, ਮਨ ਜਦੋਂ ਜਾਗ ਪਿਆ।
ਅਭੈ ਨਿਰੰਜਨ ਘਰਹਿ ਲਹਾ।
ਜਿਹੜਾ ਨਿਰਭੈਤਾ ਦੇ ਦੇਣ ਵਾਲਾ ਨਿਰੰਜਨ ਸੁੱਧ ਸਰੂਪ ਹੈ, ਉਹ ਘਰ ਗ੍ਰਸਤ ਵਿੱਚ ਪਰਿਵਾਰ 'ਚ ਹੀ ਰਹਿੰਦਿਆਂ ਹੋਏ ਆਪ ਨੇ ਲੈ ਲਿਆ ਹੈ। ਆਪ ਦੀ ਸੰਗਤ ਕਰਕੇ ਘਰ-ਬਾਰ ਨਹੀਂ ਛੱਡਣਾ ਪਿਆ। ਜਿਨ੍ਹਾਂ ਸਿੱਖਾਂ ਨੇ ਆਪ ਦੇ ਉਪਦੇਸ਼ ਨੂੰ ਮੰਨਿਆ, ਨਿਰਭਉ ਸਰੂਪ ਜੋ ਨਿਰੰਜਨ ਹੈ, ਉਹ ਘਰ ਹਿਰਦਿਆਂ ਦੇ ਵਿੱਚੋਂ ਹੀ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਹੀ ਪ੍ਰਾਪਤ ਕਰ ਲਿਆ। ਵਿੱਚੇ ਗ੍ਰਹਿ ਗੁਰਬਚਨ ਉਦਾਸੀ।
ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ।
ਸਤਿਗੁਰੂ ਅਮਰਦਾਸ ਜੀ ਨੂੰ ਦਿਆਲੂ ਹੋ ਕੇ ਦੁਨੀਆ ਦੇ ਤਾਰਨ ਵਾਸਤੇ ਗੁਰੂ ਰਾਮਦਾਸ ਜੀ ਆਪ ਨੂੰ ਪਰਮੇਸ਼ਰ ਦਾ ਨਾਮ ਦ੍ਰਿੜ ਕਰਾ ਦਿੱਤਾ।
ਤਿਸ ਪ੍ਰਸਾਦ ਵਸ ਪੰਚ ਕਰੇ।
ਤਿਸ ਮਹਾਰਾਜ ਦੇ ਨਾਮ ਦੇ ਪ੍ਰਸਾਦ ਕਰਕੇ ਤੇ ਸਤਿਗੁਰੂ ਅਮਰਦਾਸ ਦੀ ਪ੍ਰਸਾਦ ਕਿਰਪਾ ਕਰਕੇ ਆਪ ਨੂੰ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਸ ਕਰ ਲਏ। ਹੇ ਸਤਿਗੁਰੂ, ਤਿਸ ਆਪ ਦੇ ਨਾਮ ਦੀ ਦਾਤ ਕਰਕੇ ਸਿੱਖਾਂ ਨੇ ਸਾਰੇ ਪੰਜਾਂ ਨੂੰ ਵਸ ਕਰ ਲਿਆ, ਵਿਕਾਰਾਂ ਨੂੰ। ਆਪ ਦੀ ਐਸੀ ਮਿਹਰ ਹੋਈ।
ਕਵ ਕਲ ਠੱਕਰ ਹਰਦਾਸ ਤਨੇ।
ਕਵੀ ਕੱਲ ਭੱਟ ਜੀ ਕਹਿੰਦੇ ਆ, ਠਾਕੁਰ ਛਤਰੀ ਜੋ ਬਾਬਾ ਹਰਦਾਸ ਜੀ ਸਨ, ਉਹਨਾਂ ਦੇ ਆਪ ਸੁਪੁੱਤਰ ਹੋ।
ਗੁਰੂ ਰਾਮਦਾਸ ਸਰ ਅਭਰ ਭਰੇ।
ਹੇ ਗੁਰੂ ਰਾਮਦਾਸ ਸਾਹਿਬ ਜਿਹੜੇ ਅਭਰ ਖਾਲੀ ਹਿਰਦੇ ਸੀ, ਉਹ ਸਰੋਵਰਾਂ ਦੀ ਨਿਆਈ ਗੁਣਾ ਕਰਕੇ ਲਵਾ ਲਵ ਭਰ ਦਿੱਤੇ।